ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਉਸ ਟੌਪਿਕ ਦੀ ਗੱਲ ਕਰਾਂਗੇ ਜਿਸ ਟੌਪਿਕ ਬਾਰੇ ਸ਼ਾਇਦ ਨੱਬੇ ਪਰਸੈਂਟ ਲੋਕਾਂ ਨੇ ਕੋਸ਼ਿਸ਼ ਕੀਤੀ ਹੋਈ ਹੈ। ਅੱਜ ਕੀ ਡਾਊਟ ਨੇ, ਕੀ ਅਸਲੀ ਮਕਸਦ ਹੈ, ਉਹਦੇ ਬਾਰੇ ਤੁਹਾਡੇ ਨਾਲ ਚਰਚਾ ਕਰਦੇ ਹਾਂ। ਕੀ ਸਿਰਫ ਪੇਟ ਦੀਆਂ ਕਸਰਤਾਂ ਕਰਨ ਨਾਲ ਪੇਟ ਦੀ ਚਰਬੀ ਘਟ ਸਕਦੀ ਹੈ? ਇਹ ਸਵਾਲ ਬਹੁਤ ਲੋਕਾਂ ਦਾ। ਜੇ ਕਿਸੇ ਤੋਂ ਇਹ ਸਵਾਲ ਪੁੱਛਿਆ ਜਾਵੇ ਕਿ ਜਿੰਮ ਜਾਣ ਨਾਲ ਤੁਸੀਂ ਆਪਣੇ ਸਰੀਰ ਵਿੱਚ ਕਿਸ ਤਰ੍ਹਾਂ ਦੀ ਤਬਦੀਲੀ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਜ਼ਿਆਦਾਤਰ ਲੋਕ ਆਪਣੇ ਪੇਟ ਤੇ ਗੋਲ-ਗੋਲ ਹੱਥ ਘੁਮਾ ਕੇ ਦੱਸਦੇ ਹਨ ਕਿ ਅਸੀਂ ਤਾਂ ਸਿਰਫ ਆਪਣਾ ਪੇਟ ਹੀ ਘਟਾਉਣਾ ਹੈ, ਬਾਕੀ ਤਾਂ ਸਭ ਠੀਕ ਹੈ। ਅਸਲ ਵਿੱਚ ਸਰੀਰਕ ਚਰਬੀ ਸਿਰਫ ਪੇਟ ਤੇ ਹੀ ਨਹੀਂ, ਸਗੋਂ ਲੱਤਾਂ ਵਿੱਚ, ਛਾਤੀ ਦੇ, ਗਲੇ ਤੇ, ਪਿੱਠ ਤੇ, ਬਾਹਾਂ ਅਤੇ ਮੂੰਹ ਤੇ ਵੀ ਜਮ੍ਹਾਂ ਹੁੰਦੀ ਹੈ, ਪਰ ਜ਼ਿਆਦਾ ਬੁਰੀ ਇਹ ਪੇਟ ਤੇ ਹੀ ਜਮ੍ਹਾਂ ਹੋਈ ਲੱਗਦੀ ਹੈ। ਇਸੇ ਕਾਰਨ ਲੋਕ ਜਿੰਮ ਟ੍ਰੇਨਰ ਕੋਲ ਜਾ ਕੇ ਵੀ ਪੇਟ ਦੀ ਚਰਬੀ ਘਟਾਉਣ ਦੀ ਹੀ ਗੁਜ਼ਾਰਿਸ਼ ਕਰਦੇ ਹਨ। ਜਿੰਮ ਟ੍ਰੇਨਰ ਅਕਸਰ ਉਹ ਕਸਰਤਾਂ ਕਰਵਾਉਣੀਆਂ ਸ਼ੁਰੂ ਕਰ ਦਿੰਦੇ ਹਨ ਜੋ ਸਿਰਫ ਪੇਟ ਦੀਆਂ ਮਾਸਪੇਸ਼ੀਆਂ ਤੇ ਅਸਰ ਕਰਦੀਆਂ ਹਨ। ਲੋਕਾਂ ਨੂੰ ਵੀ ਇਹੋ ਲੱਗਦਾ ਕਿ ਇਸ ਨਾਲ ਪੇਟ ਦੀ ਚਰਬੀ ਘਟ ਜਾਵੇਗੀ, ਪਰ ਸਾਨੂੰ ਸਮਝਣਾ ਚਾਹੀਦਾ ਕਿ ਸਰੀਰ ਦੀਆਂ ਬਾਕੀ ਮਾਸਪੇਸ਼ੀਆਂ ਦੇ ਮੁਕਾਬਲੇ ਪੇਟ ਦੀਆਂ ਮਾਸਪੇਸ਼ੀਆਂ ਬਹੁਤ ਛੋਟੇ ਆਕਾਰ ਦੀਆਂ ਹੁੰਦੀਆਂ ਹਨ। ਸਾਨੂੰ ਪਤਾ ਹੈ ਕਿ ਚਰਬੀ ਘਟਾਉਣ ਲਈ ਸਾਨੂੰ ਸਰੀਰ ਵਿੱਚ ਕੈਲਰੀ ਘਾਟਾ ਪੈਦਾ ਕਰਨਾ ਹੁੰਦਾ ਹੈ, ਜਿਸ ਲਈ ਇਹੋ ਜਿਹੀ ਕਸਰਤ ਕਰਨੀ ਜ਼ਰੂਰੀ ਹੈ ਜੋ ਕੈਲਰੀ ਵੱਧ ਬਾਲ ਸਕੇ। ਕੋਈ ਵੀ ਮਾਸਪੇਸ਼ੀ ਜਿੰਨੀ ਛੋਟੀ ਹੋਵੇਗੀ, ਓਨੀ ਹੀ ਘੱਟ ਕੈਲਰੀ ਖਰਚ ਕਰੇਗੀ। ਹੁਣ ਤੁਸੀਂ ਆਪ ਦੱਸੋ ਕਿ ਪੇਟ ਦੀਆਂ ਚਾਰ ਬਾਈ ਚਾਰ ਇੰਚ ਆਕਾਰ ਦੀਆਂ ਮਾਸਪੇਸ਼ੀਆਂ ਕਸਰਤਾਂ ਕਰਨ ਨਾਲ ਚਰਬੀ ਕਿਵੇਂ ਘਟ ਸਕਦੀ ਹੈ? ਜੇ ਚਰਬੀ ਘਟਾਉਣੀ ਹੀ ਹੈ ਤਾਂ ਸਰੀਰ ਦੀਆਂ ਸਭ ਤੋਂ ਵੱਡੀਆਂ ਮਾਸਪੇਸ਼ੀਆਂ, ਜੋ ਕਿ ਸਾਡੀ ਕਮਰ ਤੋਂ ਹੇਠਾਂ ਯਾਨੀ ਕਿ ਪੱਟ ਅਤੇ ਲੱਤਾਂ ਵਿੱਚ ਹੁੰਦੀਆਂ ਹਨ, ਉਹਨਾਂ ਦੀ ਕਸਰਤ ਦੇ ਨਾਲ-ਨਾਲ ਸਹੀ ਖੁਰਾਕ ਖਾ ਕੇ ਪੇਟ ਦੀ ਚਰਬੀ ਕਿਤੇ ਵਧੀਆ ਤਰੀਕੇ ਨਾਲ ਘਟਾਈ ਜਾ ਸਕਦੀ ਹੈ। ਤਾਂ ਦੋਸਤੋ, ਇਸ ਕਹਾਣੀ ਦਾ ਮੇਨ ਮਕਸਦ ਇਹੀ ਹੈ ਕਿ ਜਿੰਨੀਆਂ ਸਾਡੀਆਂ ਵੱਡੀਆਂ ਮਾਸਪੇਸ਼ੀਆਂ ਹੋਣਗੀਆਂ, ਜਿਵੇਂ ਲੈਗ ਡੇ ਬੋਲ ਦਿੰਦੇ ਹਾਂ, ਜਦੋਂ ਤੁਸੀਂ ਉਸ ਦੀ ਐਕਸਰਸਾਈਜ਼ ਕਰੋਗੇ ਤਾਂ ਸਰੀਰ ਦੀ ਕੈਲਰੀ ਜ਼ਿਆਦਾ ਖਰਚ ਹੋਊਗੀ। ਪੇਟ ਦੀ ਮਾਸਪੇਸ਼ੀ ਬਹੁਤ ਛੋਟੀ ਹੈ, ਜੇ ਤੁਸੀਂ ਪੇਟ ਦੀ ਐਕਸਰਸਾਈਜ਼ ਕਰੋਗੇ, ਉਹ ਛੋਟੀ ਮਾਸਪੇਸ਼ੀ ਘੱਟ ਕੈਲਰੀ ਖਰਚ ਕਰੂਗੀ। ਜੇ ਅਸੀਂ ਘੱਟ ਕੈਲਰੀਆਂ ਖਰਚ ਕਰਾਂਗੇ ਤਾਂ ਸਾਡੀਆਂ ਫੈਟ ਨਹੀਂ ਜਾਣੀ, ਸਾਡਾ ਕੈਲਰੀ ਖਰਚਾ ਨਹੀਂ ਘਟਣਾ।
ਮਤਲਬ ਕਿ ਪੇਟ ਦੀ ਐਕਸਰਸਾਈਜ਼ ਲਾਉਣਾ ਮਨ੍ਹਾ ਨਹੀਂ, ਪਰ ਤੁਸੀਂ ਵੱਡੀਆਂ ਐਕਸਰਸਾਈਜ਼ਾਂ ਲਾਓ, ਜਿਵੇਂ ਪੱਟਾਂ ਦੀਆਂ ਲਾਓ, ਲੱਤਾਂ ਦੀਆਂ ਲਾਓ, ਫੁੱਲ ਜਾਨ ਕੱਢ ਦਿਓ। ਜਦੋਂ ਉਹਨਾਂ ਦੀ ਮਦਦ ਨਾਲ ਤੁਸੀਂ ਆਪਣੇ ਸਰੀਰ ਦਾ ਰੋਜ਼ ਦਾ ਕੈਲਰੀ ਖਰਚਾ ਘਟਾ ਲਿਆ, ਤਾਂ ਤੁਹਾਡੀ ਚਰਬੀ ਸਾਰੇ ਪਾਸੇ ਖੁਰਨ ਲੱਗ ਜੂ। ਜਦੋਂ ਤੁਹਾਡੀ ਚਰਬੀ ਕੰਟਰੋਲ 'ਚ ਆ ਗਈ, ਉਦੋਂ ਤੁਸੀਂ ਪੱਟਾਂ ਦੇ ਨਾਲ ਨਾਲ ਆਪਣਾ ਪੇਟ ਦੀਆਂ ਐਕਸਰਸਾਈਜ਼ ਲਾਉਣੀਆਂ ਸ਼ੁਰੂ ਕਰ ਦਿਓ। ਤਾਂ ਤੁਸੀਂ ਯਕੀਨ ਮੰਨੋ, ਸਿੱਧਾ ਪੇਟ ਦੀਆਂ ਐਕਸਰਸਾਈਜ਼ਾਂ ਲਾਉਣ ਨਾਲ ਕਿਤੇ ਚਰਬੀ ਨਹੀਂ ਘਟਦੀ। ਪਹਿਲਾਂ ਤੁਹਾਨੂੰ ਹੈਵੀ weight ਦੀਆਂ ਐਕਸਰਸਾਈਜ਼ਾਂ ਲਾਉਣੀਆਂ ਪੈਣਗੀਆਂ। ਆਪਣੇ ਪੱਟਾਂ ਦੀ ਬੱਸ ਕਰਾ ਕੇ ਰੱਖੋ। ਜਦੋਂ ਪੱਟਾਂ ਦੀਆਂ ਐਕਸਰਸਾਈਜ਼ਾਂ ਦੇ ਵਿੱਚ ਤੁਸੀਂ ਮਾਹਰ ਹੋ ਗਏ ਨਾ, ਤੁਹਾਡਾ ਆਪਣੇ ਆਪ ਹੀ ਆਪਣੇ ਖੁਦ 'ਤੇ ਕੰਟਰੋਲ ਹੋ ਜਾਊਗਾ। ਉਮੀਦ ਕਰਦਾ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ ਕਿ ਸਿਰਫ ਪੇਟ ਦੀਆਂ ਕਸਰਤਾਂ ਕਰਨ ਨਾਲ ਚਰਬੀ ਨਹੀਂ ਘਟਦੀ। ਤੇ ਜੇ ਕਿਸੇ ਦੇ ਸਮਝ ਨਹੀਂ ਆਈ ਗੱਲ, ਤਾਂ ਇੱਕ ਵਾਰ ਫਿਰ ਦੁਹਰਾ ਦਿੰਦਾ ਕਿ ਪੇਟ ਦੀਆਂ ਮਾਸਪੇਸ਼ੀਆਂ ਬਹੁਤ ਛੋਟੀਆਂ ਹੁੰਦੀਆਂ। ਜੇ ਅਸੀਂ ਪੇਟ ਦੀਆਂ ਐਕਸਰਸਾਈਜ਼ ਕਰਾਂਗੇ ਤਾਂ ਉਹ ਮਾਸਪੇਸ਼ੀਆਂ ਨੂੰ ਰਿਕਵਰੀ ਵਾਸਤੇ ਘੱਟ ਖਰਚਾ ਹੀ ਚਾਹੀਦਾ, ਕੈਲਰੀਆਂ ਘੱਟ ਬਲਣਗੀਆਂ। ਜੇ ਅਸੀਂ ਪੱਟਾਂ ਦੀ ਐਕਸਰਸਾਈਜ਼ ਕਰਾਂਗੇ ਤਾਂ ਉਹ ਐਕਸਰਸਾਈਜ਼ ਕਰਨ ਵਾਸਤੇ ਸਾਡੇ ਸਰੀਰ ਦਾ ਸਾਰਾ ਜ਼ੋਰ ਲੱਗਦਾ, ਤੇ ਜਦੋਂ ਜ਼ੋਰ ਲੱਗਦਾ ਕੈਲਰੀਆਂ ਵੱਧ ਖਰਚ ਹੁੰਦੀਆਂ। ਵੱਧ ਕੈਲਰੀਆਂ ਖਰਚ ਹੋਣਗੀਆਂ ਤਾਂ ਸਰੀਰ ਦੇ ਵਿੱਚ ਕੈਲਰੀ ਖਰਚਾ ਵਧੂਗਾ। ਜਿੰਨਾ ਕੈਲਰੀ ਖਰਚਾ ਵਧੂਗਾ, ਓਨਾ ਹੀ ਸਾਡਾ ਭਾਰ ਘਟੂਗਾ। ਤਾਂ ਉਮੀਦ ਕਰਦਾ ਹੁਣ ਤੁਸੀਂ ਸਮਝ ਗਏ ਹੋਵੋਗੇ। ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਅੱਗੋਂ ਅੱਗੇ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋਵਾਂਗੇ। ਸਤਿ।